ਸਤਾਰਾਂ ਤਰੀਕ ਰਾਤ ਨੂੰ ਨੌ ਅੱਠ ਨੌ ਦੇ ਵਿੱਚ ਘਰ ਮੇਰੇ ਬੱਚੇ ਮੱਥਾ ਟੇਕ ਕੇ ਆਉਣ ਡਏ ਸ਼ਹੀਦਾਂ ਤੋਂ, ਤੇ ਮਗਰੋਂ ਗੱਡੀ ਆਈ ਹੈ, ਸ਼ਰਾਬ ਪੀਤੀ ਹੋਈ ਹੈ ਉਹਨਾਂ ਨੇ ਤੇ ਦੋਵਾਂ ਨੂੰ ਟੱਕਰ ਮਾਰ ਦਿੱਤੀ ਹੈ। ਬੇਟੀ ਮੇਰੀ ਪੁਲ ਤੋਂ ਥੱਲੇ ਡਿੱਗ ਪਈ ਤੇ ਬੇਟੇ ਨੂੰ ਕਾਰ ਦੇ ਵਿੱਚ ਹੀ ਘੜੀਸ ਕੇ ਲੈਂਦੇ ਰਹੇ। ਕਿੰਨਾ ਚਿਰ ਭੱਜਣ ਵਾਸਤੇ ਵੀ ਆਪਾਂ ਭੱਜ ਸਕੀਏ, ਪਰ ਜਿੰਨਾ ਉਹਨੇ ਚਿਰ ਨੂੰ ਮੇਰਾ ਬੇਟਾ ਖਤਮ ਹੋ ਚੁੱਕਾ ਹੈ।
ਉਹਦੇ ਦੋ ਚਾਰ ਸਰਟੀਫਿਕੇਟ ਜਾਂ ਉਹ ਜਿਹੜੇ ਸਾਡੇ ਲਾਇਸੈਂਸ ਵਗੈਰਾ ਮਿਲੇ ਨੇ, ਉਹਦੇ 'ਚ ਇੱਕ ਲਾਇਸੈਂਸ ਉਹਦਾ ਦੁਬਈ ਦਾ ਆ ਤੇ ਹਾਲੇ ਤੱਕ ਪੁਲਿਸ ਵੱਲੋਂ ਕੋਈ ਸਾਨੂੰ ਜਵਾਬ ਨਹੀਂ ਮਿਲ ਰਿਹਾ ਕਿ ਕੀ ਅੱਗੇ ਕਾਰਵਾਈ ਕਰ ਰਹੇ ਨੇ। ਬਾਕੀ ਅਸੀਂ ਚੱਕਾ ਜਾਮ ਕਰਾਂਗੇ ਜੇ ਸਾਡਾ ਨਾ ਸੁਣਵਾਈ ਕਿਤੇ ਹੋਈ ਤੇ।
ਪਿੱਛੋਂ ਗੱਡੀ ਆਈ ਹੈ, ਸ਼ਰਾਬ ਪੀਤੀ ਮੁੰਡਿਆਂ ਨੇ, ਉਹਨਾਂ ਨੇ ਇਹਨੂੰ ਮਾਰਿਆ। ਬੇਟੀ ਸਿੱਧਾ ਪੁਲ ਤੋਂ ਥੱਲੇ ਚਲ ਗਈ ਤੇ ਬੇਟੇ ਨੂੰ ਘੜੀਸਦੇ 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 ਉਹਨਾਂ ਨੇ ਬੁਰਾ ਹਾਲ ਕਰਤਾ ਉਹਦੇ ਪੱਟ ਯਾਨੀ ਰੱਸਾ ਕੋਈ ਇੰਜਣ ਪੁੰਜਣ ਉਹਨਾਂ ਨੇ ਬਾਹਰ ਕੱਢ ਕੇ ਰੱਖਤਾ। ਤੇ ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਪੁਲਿਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਬਸ ਇਹ ਕਹਿ ਰਹੇ ਕਰ ਰਹੇ ਆ ਜੀ, ਕਰ ਰਹੇ ਆ ਜੀ।
ਉਹਨਾਂ ਦੇ ਘਰਾਂ 'ਚ ਗਏ ਆ, ਉਹਨਾਂ ਦੇ ਮਾਤਾ ਪਿਤਾ ਮਿਲ ਕੇ ਆਏ ਸਾਰਿਆਂ ਨੂੰ। ਉਹ ਮੁੰਡੇ ਪੇਸ਼ ਕਰਾ ਫਰਾਰ ਨੇ, ਇਹ ਲੋਪੋ ਕੇ ਸਾਈਡ ਰਹਿੰਦੇ ਨੇ। ਰਾਤੀ ਵੀ ਗਿਆ, ਕੱਲ੍ਹ ਵੀ ਗਿਆ, ਰੇਟ ਤੇ ਰੇਡ ਕਰ ਰਿਹਾ ਮੈਂ। ਫੜ ਕੇ ਬਿਲਕੁਲ ਉਹਨਾਂ ਦੇ ਪਰਚਾ ਉਹਨਾਂ ਦੇ ਰਜਿਸਟਰਡ ਹੈ, ਗ੍ਰਿਫਤਾਰੀ ਪਾਈ ਜਾਏਗੀ ਉਹਨਾਂ ਦੀ।
ਹਾਂਜੀ ਸਰ, ਆਪਣਾ ਨਾਮ ਦੱਸੋ ਤੇ ਕੀ ਉਹ ਗੱਲ ਹੈ?
ਮੇਰਾ ਨਾਮ ਰਕੇਸ਼ ਕੁਮਾਰ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਭਾਜੀ?
ਆਪਾਂ ਆਦਰਸ਼ ਨਗਰ ਇਸਲਾਮਾਬਾਦ ਦੇ ਰਹਿਣ ਵਾਲੇ ਹਾਂ।
ਹਾਂਜੀ, ਕੀ ਗੱਲ ਹੋਈ?
ਸਤਾਰਾਂ ਤਰੀਕ ਰਾਤ ਨੂੰ ਨੌ ਅੱਠ ਨੌ ਦੇ ਵਿੱਚ ਘਰ ਮੇਰੇ ਬੱਚੇ ਮੱਥਾ ਟੇਕ ਕੇ ਆਉਣ ਡਏ ਸ਼ਹੀਦਾਂ ਤੋਂ, ਤੇ ਮਗਰੋਂ ਗੱਡੀ ਆਈ ਹੈ, ਸ਼ਰਾਬ ਪੀਤੀ ਹੋਈ ਹੈ ਉਹਨਾਂ ਨੇ ਤੇ ਦੋਵਾਂ ਨੂੰ ਟੱਕਰ ਮਾਰ ਦਿੱਤੀ ਹੈ। ਬੇਟੀ ਮੇਰੀ ਪੁਲ ਤੋਂ ਥੱਲੇ ਡਿੱਗ ਪਈ ਤੇ ਬੇਟੇ ਨੂੰ ਕਾਰ ਦੇ ਵਿੱਚ ਹੀ ਘੜੀਸ ਕੇ ਲੈਂਦੇ ਰਹੇ। ਕਿੰਨਾ ਚਿਰ ਭੱਜਣ ਵਾਸਤੇ ਵੀ ਆਪਾਂ ਭੱਜ ਸਕੀਏ, ਪਰ ਜਿੰਨਾ ਉਹਨੇ ਚਿਰ ਨੂੰ ਮੇਰਾ ਬੇਟਾ ਖਤਮ ਹੋ ਚੁੱਕਾ ਹੈ।
ਤੇ ਇੰਨੇ ਦਿਨ ਦਾ ਹਜੇ ਤੱਕ ਕੋਈ ਪੁਲਿਸ ਵੱਲੋਂ ਕੋਈ ਅਰੈਸਟ ਕੀ
ਪੁਲਿਸ ਵਾਲੋ ਪੁਲਿਸ ਵਾਲਿਆਂ ਨੂੰ ਕਿੰਨੀ ਵਾਰੀ ਪੁੱਛਿਆ, ਉਹ ਕਹਿੰਦੇ ਸਿਰਫ ਉਹਨਾਂ ਦਾ ਪਿਤਾ ਜੀ ਫੜੇ ਗਏ, ਬਾਕੀਆਂ ਦੀ ਕੋਈ ਹਾਲੇ ਤੱਕ ਕੋਈ ਕਾਰਵਾਈ ਨਹੀਂ ਪਾਈ।
ਕੀ ਸਮੇਂ ਤੇ ਕਿਉਂ ਨਹੀਂ ਤੁਹਾਡਾ ਮਸਲਾ ਅ, ਸੁਣਵਾਈ ਹੁੰਦੀ ਪਈ ਤੁਹਾਡੀ? ਪੁਲਿਸ ਵੱਲੋਂ ਕਿਉਂ ਨਹੀਂ ਅਰੈਸਟ?
ਸਰ ਆਪਾਂ ਪੁਲਿਸ ਵਿੱਚ ਮਿਲੀ ਹੋਈ ਹੈ ਸਰ,
ਪੁਲਿਸ ਮਿਲੀ ਹੈ ਜੀ, ਸਿੱਧੀ ਗੱਲ। ਹਾਂ,
ਹਾਂਜੀ।
ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣ ਦੀ, ਕੋਈ ਸਾਡੀ ਮਦਦ ਨਹੀਂ ਕਰਦਾ।
ਅ, ਬੇਟੇ ਦੀ ਉਸੇ ਟਾਈਮ ਮੌਕੇ ਤੇ ਮੌਤ ਹੋ ਗਈ ਸੀ?
ਨਹੀਂ, ਬੇਟੇ ਦੀ ਤਿੰਨਾਂ ਦਿਨਾਂ ਬਾਅਦ ਕੱਲ੍ਹ ਰਾਤ ਨੂੰ ਮੌਤ ਹੋਈ ਹੈ
ਕੱਲ
ਅੱਛਾ ਜੀ।
ਤੇ ਉਹ ਵੈਂਟੀਲੇਟਰ ਤੇ ਸੀਗਾ। ਵੈਂਟੀਲੇਟਰ ਤੇ ਤਿੰਨ ਦਿਨ ਹੈਗਾ ਸੀ, ਕੱਲ੍ਹ ਉਹਨਾਂ ਨੇ ਛੁੱਟੀ ਦੇ ਦਿੱਤੀ ਹੈ, ਡਿਕਲੇਅਰ ਕਰ ਦਿੱਤਾ ਰਾਤੀ ਵੀ ਡੈਥ।
ਹੁਣ ਇੱਥੇ ਵੀ ਪੋਸਟਮਾਰਟਮ ਦੇ police ਆਈ ਹੈ ਤੇ ਪਰ ਹਜੇ ਤੱਕ ਕੋਈ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਕੋਈ ਹੋਰ?
ਕੋਈ ਕਾਰਵਾਈ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ?
ਆਪਾਂ ਪ੍ਰਸ਼ਾਸਨ ਨੂੰ ਸਾਨੂੰ ਸਾਡੀ ਮਦਦ ਕੀਤੀ ਜਾਵੇ, ਨਿਆਂ ਦਿੱਤਾ ਜਾਵੇ ਸਾਨੂੰ।
ਤੇ ਜਿਹੜੇ ਗੱਡੀ ਵਾਲੇ ਸੀ, ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ ਸੀ, ਕੀ ਸੀ ਪੁਲਿਸ?
ਹਾਂਜੀ,
ਹਾਂਜੀ ਹਾਂਜੀ, ਉਹ ਪੁਲਿਸ ਨੂੰ ਸਾਰਾ ਪਤਾ, ਕਾਗਜ਼ ਵਿੱਚੋਂ
ਤੇ ਪੁਲਿਸ ਨੂੰ ਸਾਰਾ ਪਤਾ ਦੱਸਿਆ ਵਾ?
ਹਾਂ ਬਾਈ,
ਨਿਕਲੇ ਆ। ਬੰਦਾ ਜਿਹੜਾ ਹੈਗਾ ਸੀ ਐਕਸੀਡੈਂਟ ਕਰਕੇ ਗਿਆ, ਦੁਬਈ ਦਾ ਰਹਿਣ ਵਾਲਾ ਵਾ, ਉਹਦਾ ਲਾਇਸੈਂਸ
ਹਾਂ,
ਵੰਸ਼ਦੀਪ ਨਾਮ ਵਾਲਾ।
ਵੰਸ਼ਦੀਪ।
ਸਮੇਂ ਦੇ ਤਿੰਨ ਦਿਨ ਬੀਤਣ ਦੇ ਬਾਅਦ ਵੀ ਹਜੇ ਤੱਕ ਪੁਲਿਸ ਹੱਥ ਖਾਲੀ।
ਹਾਂਜੀ ਹਾਂਜੀ।
ਦੱਸੋ ਤਾਂ ਕੀ?
ਮੇਰਾ ਨਾਮ ਜੀ ਰਕੇਸ਼ਵਰ ਸਿੰਘ ਚੰਦੇਲ, ਮੈਂ ਵੀ ਆਦਰਸ਼ ਨਗਰ ਦਾ ਰਹਿਣ ਵਾਲਾ ਜੀ।
ਹਾਂਜੀ। ਹਾਂਜੀ।
ਤੇ ਸਤਾਰਾਂ ਤਰੀਕ ਨੂੰ ਸਾਡੇ ਬੱਚਿਆਂ ਦਾ ਐਕਸੀਡੈਂਟ ਕਰਕੇ ਕਾਰ ਜਿਹੜੀ ਆ ਉਹਦੇ 'ਚ ਕਾਰ ਸਵਾਰ ਜਿਹੜੇ ਨੇ ਫਰਾਰ ਹੋ ਗਏ ਨੇ। ਪੁਲਿਸ ਨੇ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਤੇ ਨਾ ਹੀ ਕੋਈ ਅਰੈਸਟ ਪਾਇਆ ਜੇ। ਤੇ ਬੇਟੇ ਸਾਡੇ ਦੀ ਡੈਥ ਹੋ ਗਈ ਹੈ ਰਾਤ ਨੂੰ। ਬੇਟੀ ਸਾਡੀ ਜਿਹੜੀ ਆ ਉਹ ਕ੍ਰਿਟੀਕਲ ਕੰਡੀਸ਼ਨ 'ਚ ਹੈਗੀ ਆ, ਉਹਦਾ ਵੀ ਹਾਲੇ ਸਾਨੂੰ ਕੁਛ ਪਤਾ ਨਹੀਂ ਲੱਗ ਰਿਹਾ। ਬਾਕੀ ਅਸੀਂ ਹੁਣ ਅੱਜ ਪੋਸਟਮਾਰਟਮ ਕਰਾਉਣ ਆਏ ਹਾਂ ਤੇ ਹਾਲੇ ਤੱਕ ਪੁਲਿਸ ਵੱਲੋਂ ਕੋਈ ਵੀ ਅਰੈਸਟ ਜਿਹੜਾ ਪਾਇਆ ਨਹੀਂ ਗਿਆ।
ਥੋੜ੍ਹੀ ਆਈਡੀ ਉੱਤੇ ਕਰੋ।
ਤੇ ਜੇ ਸਾਡੀ ਸੁਣਵਾਈ ਨਾ ਹੋਈ ਤੇ ਅਸੀਂ ਚੱਕਾ ਜਾਮ ਵੀ ਕਰਾਂਗੇ।
ਕੀ
ਤੇ ਸ- ਅਸੀਂ ਪ੍ਰਸ਼ਾਸਨ ਕੋਲੋਂ ਇਹੀ ਉਮੀਦ ਰੱਖਦੇ ਹਾਂ ਕਿ ਇਨਸਾਫ ਜਲਦੀ ਤੋਂ ਜਲਦੀ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਕੀ ਸਮੇਂ ਤੁਹਾਡਾ ਕਿਉਂ ਨਹੀਂ ਸੁਣਵਾਈ ਹੁੰਦੀ ਪਈ ਤੁਹਾਡੀ ਜੀ?
ਸੁਣਵਾਈ ਜਿਹੜੀ ਨਾ ਹੋਣ ਦਾ ਕਾਰਨ ਮੇਨ ਹੈਗਾ ਜੀ ਪੁਲਿਸ ਪ੍ਰਸ਼ਾਸਨ ਦਾ ਲਚਰ ਜਿਹੜਾ ਆ, ਉਹ ਸਲੋ ਜਿਹੜਾ ਉਹਦਾ ਜਿਹੜਾ ਪ੍ਰੋਸੈਸ ਆ ਉਹ ਹੈਗਾ। ਅਸੀਂ ਕੱਲ੍ਹ ਮਿਲੇ ਸੀ, ਇਹਨਾਂ ਨੇ ਉਹ ਬ- ਉਹਨਾਂ ਦੇ ਫਾਦਰ ਸਾਹਿਬ ਨੂੰ ਅਰੈਸਟ ਕੀਤਾ, ਸੋਮਵਾਰ ਦਾ ਫੜਿਆ ਹੋਇਆ, ਪਰ ਲੇਕਿਨ ਹਾਲੇ ਤੱਕ ਜਿਹੜੇ ਮੇਨ ਬੰਦੇ ਨੇ ਉਹਨਾਂ ਤੱਕ ਇਹ ਪਹੁੰਚ ਨਹੀਂ ਪਾਈ ਤੇ ਨਾ ਹੀ ਹਾਲੇ ਤੱਕ ਕੋਈ ਸਾਨੂੰ ਜਵਾਬ ਦਿੱਤਾ ਜਾ ਰਿਹਾ ਕਿ ਉਹ ਬੱਚੇ ਦੀ ਫਾਦਰ ਦੀ ਬੱਚੇ ਦੇ ਨਾਲ ਗੱਲ ਹੋਈ ਆ।
ਬਲਕਿ ਉਹਦੀ ਗੱਲ ਵੀ ਹੋ ਰਹੀ ਹੈ, ਉਸ ਫਾਦਰ ਦੀ ਗੱਲ ਹੋ ਰਹੀ ਹੈ, ਪਿਓ ਨਾਲ ਇਹਨਾਂ ਸਭ ਪਤਾ ਹੈ। ਹਾਂਜੀ
ਵੰਸ਼ਦੀਪ ਨਾਮ ਜਿਹੜਾ ਆ ਉਹ ਬੱਚੇ ਦਾ ਆ ਰਿਹਾ। ਉਹਦੇ ਦੋ ਚਾਰ ਸਰਟੀਫਿਕੇਟ ਜਾਂ ਉਹ ਜਿਹੜੇ ਸਾਡੇ ਲਾਇਸੈਂਸ ਵਗੈਰਾ ਮਿਲੇ ਨੇ, ਉਹਦੇ 'ਚ ਇੱਕ ਲਾਇਸੈਂਸ ਉਹਦਾ ਦੁਬਈ ਦਾ ਆ ਤੇ ਹਾਲੇ ਤੱਕ ਪੁਲਿਸ ਵੱਲੋਂ ਕੋਈ ਸਾਨੂੰ ਜਵਾਬ ਨਹੀਂ ਮਿਲ ਰਿਹਾ ਕਿ ਕੀ ਅੱਗੇ ਕਾਰਵਾਈ ਕਰ ਰਹੇ ਨੇ। ਬਾਕੀ ਅਸੀਂ ਚੱਕਾ ਜਾਮ ਕਰਾਂਗੇ ਜੇ ਸਾਡਾ ਨਾ ਸੁਣਵਾਈ ਕਿਤੇ ਹੋਈ ਤੇ।
ਸਰ- ਹਾਂਜੀ ਸਰ, ਆਪਣਾ ਨਾਮ ਦੱਸ ਕੇ ਤੇ ਜਿਹੜਾ।
ਜੀ, ਮੇਰਾ ਨਾਮ ਵਿਜੇਪਾਲ ਜੱਜ।
ਹਾਂਜੀ, ਕੀ ਵਾਰਤਾ ਜਿਹੜਾ ਮਸਲਾ?
ਆਦਤ ਹੈ ਜੀ, ਛੋ- ਮੇਰਾ ਛੋਟਾ ਭਰਾ, ਸਾਡਾ ਭਤੀਜਾ ਤੇ ਭਤੀਜੀ ਐਤਵਾਰ ਸ਼ਹੀਦਾਂ ਸਾਹਿਬ ਮੱਥਾ ਟੇਕ ਕੇ ਆ ਰਹੇ ਸੀ। ਜਵਾਲਾ ਫਰੋਮ ਪੁਲ ਤੋਂ ਪਿੱਛੋਂ ਗੱਡੀ ਆਈ ਹੈ, ਸ਼ਰਾਬ ਪੀਤੀ ਮੁੰਡਿਆਂ ਨੇ, ਉਹਨਾਂ ਨੇ ਇਹਨੂੰ ਮਾਰਿਆ। ਬੇਟੀ ਸਿੱਧਾ ਪੁਲ ਤੋਂ ਥੱਲੇ ਚਲ ਗਈ ਤੇ ਬੇਟੇ ਨੂੰ ਘੜੀਸਦੇ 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 ਉਹਨਾਂ ਨੇ ਉਹਦਾ ਬੁਰਾ ਹਾਲ ਕਰਤਾ। ਉਹਦੇ ਪੱਟ ਯਾਨੀ ਰੱਸਾ ਕੋਈ ਇੰਜਰ ਪੁੰਜਰ ਉਹਨਾਂ ਨੇ ਬਾਹਰ ਕੱਢ ਕੇ ਰੱਖਤਾ। ਤੇ ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਪੁਲਿਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬਸ ਇਹ ਕਹਿ ਰਹੇ ਕਰ ਰਹੇ ਆ ਜੀ, ਕਰ ਰਹੇ ਆ ਜੀ। ਅੱਜ ਅਸੀਂ ਕੱਲ੍ਹ ਉਹਨਾਂ ਨੇ ਸਾਨੂੰ ਡਿਕਲੇਅਰ ਕਰਤਾ ਜੀ ਅਮਨਦੀਪ ਹਸਪਤਾਲ ਨੇ ਕਿ ਸਾਡੀ ਬੇਟਾ ਜਿਹੜਾ ਪੂਰਾ ਹੋ ਗਿਆ।
ਹੂੰ
ਅਸੀਂ ਉਹਨੂੰ ਇੱਥੇ ਹੁਣ ਪੋਸਟਮਾਰਟਮ ਕਰਾਉਣ ਆਏ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ, ਕੋਈ ਕੁਛ।
ਕੀ ਸਮਝਦੇ ਹੋ ਪੁਲਿਸ ਕਿਉਂ ਨਹੀਂ ਕਾਰ ਕਾਰਵਾਈ ਕੀ-
ਕਾਰਵਾਈ ਜੀ, ਅਸੀਂ ਤਾਂ ਕਹਿੰਦੇ ਪੁਲਿਸ ਵਿੱਚ ਰਲੀ ਹੋਈ ਹੈ, ਜੋ ਕਿ ਅ- ਅ- ਤਿੰਨਾਂ ਦਿਨਾਂ ਵਿੱਚ ਜੇ ਇਹ ਬੰਦਾ ਨਹੀਂ ਫੜ ਸਕਦੇ ਤੇ ਪੁਲਿਸ ਕਾਹਦੀ ਨਿਕੰਮੀ ਪੁਲਿਸ, ਫਿਰ ਤੇ ਇਹਨਾਂ ਨੂੰ ਕੀ ਕਾਹਦੀ ਕਾਹਦੀ ਪੁਲਿਸ ਹੈਗੀ ਹੈ।
ਕਿੰਨੀ ਕੁ ਉਮਰ ਸੀ ਜੀ ਇਹ ਲੜਕੇ ਦੀ ਜੀ?
ਬੇਟੇ ਦੀ ਉੱਨੀ ਸਾਲ ਉਮਰ ਹੈ ਸਰ।
ਸਮਝਦੇ ਹੋ?
ਬੇਟੀ ਦੀ ਹਾਲਤ ਇੰਨੀ ਖਰਾਬ ਹੈ, ਉਹ ਤੁਹਾਨੂੰ ਕੁਛ ਸਾਨੂੰ ਨਹੀਂ ਪਤਾ ਹੁਣ ਵਿਚਾਰੀ ਦਾ ਕੀ ਉਹਦਾ ਸਮਾਚਾਰ ਸਾਨੂੰ ਮਿਲ ਜਾਣਾ।
ਹਾਂ, ਤੇ ਪੁਲਿਸ ਨੂੰ ਸਾਰਾ ਪਤਾ ਕਿੱਥੋਂ ਦੇ ਰਹਿਣ ਵਾਲੇ ਸਰ?
ਬਿਲਕੁਲ ਪਤਾ ਜੀ, ਸਾਰੇ ਕਾਗਜ਼ ਬਰਾਮਦ ਹੋਏ ਉੱਥੇ, ਸ਼ਰਾਬ ਬੋਤਲ ਹੋਈਆਂ ਵਾ, ਸਭ ਕੁਝ ਬਰਾਮਦ ਹੋਇਆ ਉਹਨਾਂ ਨੂੰ ਸਭ।
ਡਾਕੂਮੈਂਟ ਹੈਗੇ ਤੁਹਾਡੇ?
ਉਹਦਾ ਮੁੰਡੇ ਦਾ ਦੁਬਈ ਦਾ ਲਾਇਸੈਂਸ ਤੱਕ ਉਹਨਾਂ ਦਾ ਮਤਲਬ ਕਿ ਬਰਾਮਦ ਹੋ ਗਿਆ।
ਤੇ ਜਿਹੜੇ ਗੱਡੀ ਤੇ ਚਲਾ ਰਹੇ ਸੀ ਉਹ ਨ- ਨਸ਼ੇ ਦੇ?
ਵੰਸ਼ਦੀਪ ਨਾਮ ਦੀ ਸਾਨੂੰ ਇਹ ਨਹੀਂ ਪਤਾ, ਪਰ ਖਾਨਾ ਸੁਣ ਕੇ ਮੇਨ ਜਿਹੜੇ ਕਾਗਜ਼ ਲੱਭੇ ਵੰਸ਼ਦੀਪ ਦੇ ਨਾਂ ਤੇ।
ਕੋਈ ਜਿਹੜੇ ਪਤਾ ਲੱਗਾ ਕੋਈ ਜਿਹੜੇ ਗੱਡੀ ਚਲਾਉਂਦੇ ਪਏ ਕੋਈ ਨਸ਼ੇ ਦੇ ਆਦੀ ਸੀ?
ਜੀ ਹਾਂਜੀ ਜੀ, ਸ਼ਰਾਬ ਸ਼ਰੂਬ ਪੀਤੀ ਸੀ। ਅਸੀਂ ਹੁਣ ਬਾਕੀਆਂ ਦਾ ਅਸੀਂ ਦੱਸ ਨਹੀਂ ਸਕਦੇ ਕਿ ਨਸ਼ੇ ਦੇ ਆਦੀ ਸੀ ਕਿ ਨਹੀਂ, ਪਰ ਇਹਨਾਂ ਸਾਨੂੰ ਪਤਾ ਲੱਗਾ ਉੱਥੋਂ ਦੇ ਪਬਲਿਕ ਨੇ ਸਾਨੂੰ ਦੱਸਿਆ ਕਿ ਉਹਨਾਂ ਨੇ ਸ਼ਰਾਬ ਬੇਹੱਦ ਪੀਤੀ ਹੈ।
ਗੱਡੀਆਂ 'ਚ ਬੋਤਲ ਲੱਭੀ।
ਤੇ
ਗੱਡੀ ਦਾ ਤੇ ਬੁਰੇ ਹਾਲ, ਉਹਨਾਂ ਦੀ ਆਪਣੀ ਗੱਡੀ ਇੰਨੀ ਜ਼ੋਰ ਦੀ ਮਾਰੀ ਉਹਨਾਂ ਨੇ ਕਿ ਉਹਨਾਂ ਦੀ ਆਪਣੀ ਗੱਡੀ ਦੀ।
ਜਿਹੜੇ ਭੈਣ ਭਰਾ ਸੀ ਉਹ ਨ- ਕਿ- ਉਹ ਕਿਹੜੀ ਜਗ੍ਹਾ ਤੇ ਰਹਿਣ ਤੁਸੀਂ ਕਿ-
ਆਦਰਸ਼ ਨਗਰ, ਸਲਾਮਾਬਾਦ, ਚੱਕੀ ਵਾਲੀ ਗਲੀ।
ਠੀਕ।
ਦੱਸੋ ਨਾ ਸਰ।
ਸਰ, ਬਾਈਟ ਦਿਓ ਸਰ।
ਸਰ, ਬਾਈਟ ਦਿਓ ਨਾ।
ਸਰ, ਦੱਸੋ ਜਿਹੜਾ ਕੀ ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਵਾਈ ਕੀਤੀ ਗਈ ਜਿਹੜਾ?
ਸਰ, ਬਾਈਟ ਦਿਓ ਨਾ। ਕੀ ਕਾਰਵਾਈ ਕੀਤੀ ਗਈ ਆ?
ਕਾਰਵਾਈ ਵੀ ਰੇਡ ਕਰ ਰਹੇ ਆ, ਉਹਨਾਂ ਦੇ ਘਰਾਂ 'ਚ ਗਏ ਆ, ਉਹਨਾਂ ਦੇ ਮਾਤਾ ਪਿਤਾ ਮਿਲ ਕੇ ਆਏ ਸਾਰਿਆਂ ਨੂੰ।
ਹਾਂਜੀ ਹਾਂਜੀ।
ਉਹ ਮੁੰਡੇ ਪੇਸ਼ ਕਰਾਂ, ਫਰਾਰ ਨੇ, ਇਹ ਲੁੱਪ ਕੇ ਸਾਈਡ ਰਹਿੰਦੇ ਨੇ। ਰਾਤੀ ਵੀ ਗਿਆ, ਕੱਲ ਵੀ ਗਿਆ, ਰੇਡ ਤੇ ਰੇਡ ਕਰ ਰਿਹਾ ਮੈਂ। ਫੜ ਕੇ ਬਿਲਕੁਲ ਉਹਨਾਂ ਦੇ ਪਰਚਾ ਉਹਨਾਂ ਦੇ ਰਜਿਸਟਰਡ ਹੈ, ਗ੍ਰਿਫਤਾਰੀ ਪਾਈ ਜਾਏਗੀ ਉਹਨਾਂ ਦੀ।
ਪਰ ਇਹਨਾਂ ਦਾ ਕਹਿਣਾ ਨਾ ਕਿ ਜਿਹੜੇ ਗੱਡੀ ਚਲਾ ਰਹੇ ਹੋ ਤੁਸੀਂ ਗ੍ਰਿਫਤਾਰ ਨਹੀਂ ਕੀਤੇ, ਦੂਜਾ ਬੰਦਾ ਫੜ ਕੇ ਬਹਾ ਲਿਆ।
ਇਹ ਉਹੀ ਗ੍ਰਿਫਤਾਰ ਗ੍ਰਿਫਤਾਰ ਕਰਨੇ ਆ ਬਈ, ਗ੍ਰਿਫਤਾਰ ਕਰਨੇ ਬਾਕੀ ਨੇ।
ਹਾਂਜੀ, ਗੱਡੀ ਨੰਬਰ ਸਾਰਾ ਐਫ ਆਈ ਆਰ ਦਰਜ ਕੀ ਕੀਤੀ ਤੁਸੀਂ, ਗੱਡੀ ਨੰਬਰ ਕਿਉਂ ਬਦਲਿਆ ਉਹਦੇ ਵਿੱਚ ਕਾਰਨ?
ਹਾਂ, ਕਿਹੜਾ ਗੱਡੀ ਨੰਬਰ ਬਦਲਿਆ?
ਸਰ, ਇਹਨਾਂ ਵੱਲੋਂ ਕਿਹਾ ਗਿਆ ਕਿ ਗੱਡੀ ਨੰਬਰ ਵੀ ਬਦਲਿਆ ਗਿਆ।
ਗੱਡੀ ਨੰਬਰ ਕਹਿੰਦੇ ਬਦਲਤਾ ਗੱਡੀ।
ਉਹ ਜੋ ਮਰਜ਼ੀ ਕਹੀ ਜਾਣਾ, ਆ ਕੇ ਵੇਖ ਲਓ ਤੁਸੀਂ, ਆ ਕੇ ਵੇਖੋ ਗੱਡੀ ਨੰਬਰ ਉਹੀ।
ਕੋਈ ਸਰ ਕੋਈ ਪੋਲੀਟੀਕਲ ਪ੍ਰੈਸ਼ਰ ਤਾਂ ਨਹੀਂ ਕੋਈ ਵੀ?
ਯਾਰ ਕੋਈ ਪ੍ਰੈਸ਼ਰ ਨਹੀਂ ਆ, ਮੈਨੂੰ ਤੇ ਆਪ ਇਹਨਾਂ ਤੇ ਹਮਦਰਦੀ ਹੈ, ਇਹਨਾਂ ਦਾ ਬੇਟਾ ਆ, ਬੇਟੀ ਆ, police ਨੂੰ ਹਮਦਰਦੀ ਹੈ ਇਹਨਾਂ ਦੇ, ਇਹਨਾਂ ਤੇ ਸਾਨੂੰ ਬਹੁਤ ਹਮਦਰਦੀ ਹੈ।
ਹਾਂਜੀ। ਸਰ, ਉਹਨਾਂ ਦਾ ਕਹਿਣਾ ਹੈ ਕਿ ਉਹ ਪਰਿਵਾਰ ਜਿਹੜਾ ਅਹ ਮੁੰਡਾ ਜਿਹੜਾ ਬਾਹਰ ਰਹਿੰਦਾ, ਕਿਤੇ ਉਹ ਜਹਾਜ਼ 'ਚ ਬਹਿ ਕੇ ਬਾਹਰ ਨਾ ਚਲੇ ਜਾਵੇ।
ਐ ਕਿੱਥੋਂ ਚੱਲ ਜੂਗਾ?
ਹਾਂਜੀ,
ਨਹੀਂ ਜਾਣ ਦਿੰਦੇ ਆਪਾਂ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਬਿਲਕੁਲ ਮਿਲੇਗਾ ਜੀ, ਇਨਸਾਫ ਦੇਣ ਲਈ ਬੈਠੇ ਆ।
ਸਰ, ਇਹਨਾਂ ਵੱਲੋਂ ਕਿਹਾ ਕਿ ਹਜੇ ਤੱਕ ਕੋਈ ਕਾਰਵਾਈ ਨਹੀਂ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਕੀਤੀ।
ਤਿੰਨ ਦਿਨ ਹੋ ਗਏ।
ਪਰਚਾ ਰਜਿਸਟਰਡ ਹੋਇਆ ਆ, ਅਗਲੇ ਦਿਨ ਪਰਚਾ ਰਜਿਸਟਰਡ ਹੋ ਗਿਆ, ਕਾਰਵਾਈ ਕਿਹੜੀ ਹੋਰ ਕਿਹੜੀ ਕਰਨੀ ਮਹਾਰਾਜ, ਕਾਰਵਾਈ ਕੀਤੀ ਗਈ ਹੈ।
ਸਰ, ਹਜੇ ਤੱਕ ਕੋਈ ਇਹਨਾਂ ਵੱਲੋਂ ਕਿਹਾ ਕੋਈ ਅਰੈਸਟ ਵੀ ਨਹੀਂ ਕਹਿੰਦੇ ਹਜੇ ਤੱਕ ਕੋਈ ਪਾਈ ਗਈ।
ਰੈਸਟ ਤਾਂ ਮੈਨੂੰ ਦੋ ਦਿਨ ਦਾ ਟਾਈਮ ਤੇ ਦਿਓ, ਉਹ ਫਰਾਰ ਨੇ। ਇਹਨਾਂ ਦੇ ਸਾਹਮਣੇ ਇਹਨਾਂ ਦੇ ਨਾਲ ਪ- ਜਾ ਕੇ ਤੇ ਮੈਂ ਸਗੋਂ ਆਏ ਨੇ ਮੇਰੇ ਕੋਲ, ਮੈਂ ਕਿਹਾ ਤੁਸੀਂ ਬੈਠੋ, ਮੈਂ ਆ- ਇਹਨਾਂ ਦੇ ਸਾਹਮਣੇ ਜਾਂਦਾ, ਮੈਂ ਰੇਡ ਕਰਨ ਪੁੱਛੋ। ਰਾਤ ਨੂੰ ਮੈਂ ਵੱਖਰਾ ਜਾਂਦਾ, ਮੈਂ ਉਹਨਾਂ ਦੇ ਫਾਦਰ ਨੂੰ ਲੈ ਆਇਆ, ਮੈਂ ਮੈਂ ਆਪਣੇ ਬੱਚੇ ਪੇਸ਼ ਕਰਾਓ।
ਉਹਦਾ ਦਾ ਕੋਈ ਪਾਸਪੋਰਟ ਜ਼ਬਤ ਕੀਤਾ ਜਾਵੇ, ਜੇ ਬਾਹਰ ਚਲਾ ਗਿਆ ਤਾਂ ਪਰਿਵਾਰ ਨੂੰ ਇਨਸਾਫ ਕਿੱਦਾਂ ਮਿਲੇਗਾ?
ਯਾਰ ਨਹੀਂ ਜਾਂਦੇ, ਬਾਹਰ ਜਾਣ ਦਿੰਦੇ ਆਪਾਂ, ਗ੍ਰਿਫਤਾਰੀ ਪਾਵਾਂਗੇ ਆਪਾਂ।
ਅੱਛਾ ਜੀ।